ਦੁਨੀਆ ਦੇ ਮਸ਼ਹੂਰ ਪੰਜਾਬੀ ਐਕਟਰ ਗੁਰਪ੍ਰੀਤ ਸਿੰਘ ਕੁਕੀ ਪੂਜੇ ਤੇਰਾ ਬਾਬਾ ਨਾਨਕ ਹਰ ਪ੍ਰਭਾਵਿਤ ਖੇਤਰਾਂ ਦਾ ਕੀਤਾ ਦੌਰਾ ਹਰ ਪ੍ਰਭਾਵਿਤ ਲੋਕਾਂ ਦੀ ਲਈ ਅਸਾਰ ਗੁਰਪ੍ਰੀਤ ਕੁਕੀ ਅਤੇ ਉਸ ਦੀ ਟੀਮ ਵੱਲੋਂ ਕਿਸਾਨਾਂ ਦੀਆਂ ਬਝਵਾਈਆਂ ਕਣਕ ਦੁਨੀਆ ਦੇ ਮਸ਼ਹੂਰ ਪੰਜਾਬੀ ਐਕਟਰ ਗੁਰਪ੍ਰੀਤ ਸਿੰਘ ਕੁਕੀ ਤੇਰਾ ਬਾਬਾ ਨਾਨਕ ਪਹੁੰਚੇ ਅਤੇ ਉਹਨਾਂ ਵੱਲੋਂ ਹਰ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ ਇਸ ਤੋਂ ਪਹਿਲਾਂ ਉਹ ਗੁਰਦੁਆਰਾ ਚੋਲਾ ਸਾਹਿਬ ਪਹੁੰਚੇ ਜਿੱਥੇ ਉਹਨਾਂ ਵੱਲੋਂ ਤਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਚੋਲਾ ਸਾਹਿਬ ਦੇ ਦਰਸ਼ਨ ਵੀ ਕੀਤੇ ਅਤੇ ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦੇ ਹਾਂ ਕਿ ਪੰਜਾਬੀ ਇੱਕ ਮਹਾਨ ਕੌਮ ਹੈ ਹਰਔਖੀ ਘੜੀ ਇੱਕ ਦੂਜੇ ਦਾ ਸਾਥ ਦੇਣ ਲਈ ਉਤਵਲੇ ਰਹਿੰਦੇ ਹਨ ਉਹਨਾਂ ਨੇ ਕਿਹਾ ਕਿ ਹਰ ਪੰਜਾਬੀ ਅਤੇ ਦੁਨੀਆ ਦੇ ਕੋਨੇ-ਕੋਨੇ ਤੋਂ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਹਰ ਪ੍ਰਭਾਵਿਤ ਲੋਕਾਂਂਤੀ ਮਦਦ ਕੀਤੀ ਹੈ ਅਤੇ ਉਹਨਾਂ ਦੀ ਟੀਮ ਵੀ ਅੱਜ ਇੱਥੇ ਪਹੁੰਚੀ ਹੈ ਅਤੇ ਉਹਨਾਂ ਦੀ ਇਹ ਹੀ ਕੋਸ਼ਿਸ਼ ਰਹਿੰਦੀ ਹੈ ਕਿ ਮੁਸੀਬਤੀ ਘੜੀ ਵਿੱਚ ਹਰ ਇੱਕ ਦਾ ਸਾਥ ਦੇਣਾ ਚਾਹੀਦਾ ਹੈ ਸੁਣਉਂਦੇ ਹਾਂ ਤੁਹਾਨੂੰ ਕੀ ਕਹ ਗੁਰਪ੍ਰੀਤ ਸਿੰਘ ਕੁਕੀ ਨੇ ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਮੇਰੇ ਵੱਲੋਂ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਜਿੱਦਾਂ ਤੁਸੀਂ ਦੱਸਿਆ ਕਿ ਮੈਂ ਹੱਲਾਸ਼ੇਰੀ ਦੇਣ ਵਾਸਤੇ ਆਇਆ ਇਹ ਹੱਲਾਸ਼ੇਰੀ ਸ਼ੇਰਾਂ ਨੂੰ ਕਾਦੀ ਦੇਣੀ ਹੁੰਦੀ ਹੈ ਜਿਹਨਾਂ ਨੇ ਹੱਲਾ ਮਾਰ ਲਿਆ ਉਹਨਾਂ ਨੂੰ ਉਹ ਸ਼ੇਰ ਹੀ ਹੁੰਦੇ ਨੇ ਮੈਂ ਸਿਰਫ ਤੇ ਸਿਰਫ ਇਹਨਾਂ ਨੂੰ ਨਮਨ ਕਰਨ ਆਇਆ ਸਜਦਾ ਕਰਨ ਆਇਆ ਆਪਣੇ ਵੀਰਾਂ ਨੂੰ ਕਿ ਤੁਸੀਂ ਪੰਜਾਬ ਪੰਜਾਬੀ ਤੇ ਪੰਜਾਬੀਅਤ ਦੀ ਇਸੇ ਤਰ੍ਹਾਂ ਹਮੇਸ਼ਾ ਇੱਜ਼ਤ ਰੱਖੀ ਆ ਰੱਖਦੇ ਆਏ ਹੋ ਕਦੇ ਪੰਜਾਬੀ ਮੁਸੀਬਤ ਚ ਫਸਿਆ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ ਉਹਨੂੰ ਦੂਰੋਂ ਕੋਈ ਜਦੋਂ ਕੋਈ ਦਸਤਾਰ ਦਿਸ ਪੈਂਦੀ ਆ ਨਾ ਤੇ ਉਹ ਬੰਦਾ ਖੂਚ ਡਿੱਗਾ ਵੀ ਸਮਝਦਾ ਵੀ ਹੁਣ ਮੈਂ ਬਚ ਗਿਆ ਸੋ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਆ ਔਰ ਮੈਂ ਯੰਗ ਬੱਚਿਆਂ ਲਈ ਦੱਸਣਾ ਚਾਹੁੰਦਾ ਸਾਨੂੰ ਸਾਰੀ ਕਮਿਊਨਿਟੀ ਨੂੰ ਪਤਾ ਹੀ ਆ ਕਿ ਨਿਸ਼ਾਨ ਸਾਹਿਬ ਹੁੰਦਾ ਹੀ ਇਸ ਕਰਕੇ ਸੀ ਇਹਦੀ ਪ੍ਰਥਾ ਹੀ ਤਾਂ ਚੱਲੀ ਸੀ ਤੇ ਦੁਨੀਆ ਦੇ ਵਿੱਚ ਕਿਉਂਕਿ ਉਦੋਂ ਪੱਧਰਾ ਬਹੁਤ ਹੁੰਦਾ ਸੀ ਹੁਣ ਤੇ ਮੰਜ਼ਲਾਂ ਬਣ ਗਈਆਂ ਬਹੁਤ ਵੱਡੀਆਂ ਕਿਲੋਮੀਟਰਾਂ ਤੋਂ ਮੀਲਾਂ ਤੋਂ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਜਾਂਦੇ ਹੁੰਦੇ ਸੀ ਕੋਈ ਬੰਦਾ ਦੁਨੀਆ 'ਚ ਕਿਤੇ ਫਸਿਆ ਹੁੰਦਾ ਸੀ ਕਿਸੇ ਮੁਸੀਬਤ ਚ ਸੀ ਕਿਸੇ ਲੋੜ ਚ ਸੀ ਉਹਨੂੰ ਜਦੋਂ ਨਿਸ਼ਾਨ ਸਾਹਿਬ ਦਿਸਪੈਂਦਾ ਸੀ ਉਹਨੂੰ ਲੱਗਦਾ ਸੀ ਕਿ ਉਹ ਮੇਰੇ ਗੁਰੂ ਦਾ ਘਰ ਆ ਮੇਰੇ ਮਾਲਕ ਦਾ ਘਰ ਆ ਮੈਂ ਉੱਥੇ ਪਹੁੰਚ ਗਿਆ ਤੇ ਮੇਰੀ ਹਰ ਲੋੜ ਪੂਰੀ ਹੋ ਜਾਵੇਗੀ ਤੇ ਇਹ ਜੋ ਸੀ ਸਿਰਾਂ ਤੇ ਦਸਤਾਰਾਂ ਬਣੀਆਂ ਨਿਸ਼ਾਨ ਸਾਹਿਬ ਦਾ ਹੀ ਹਿੱਸਾ ਹੈ ਜਦੋਂ ਦਸਤਾਰ ਦੇਖਿੰਦੀ ਹੈ ਤਾਂ ਲੱਗਦਾ ਵੀ ਸਾਡਾ ਕੋਲ ਆਪਣਾ ਆ ਗਿਆ ਦਸਤਾਰ ਮੈਂ ਇਹੀ बार-बार ਤਾਂ ਕਹ ਰਹੇ ਹਾਂ ਕਿ ਦਸਤਾਰ ਇਕੱਲੀ ਸਾਡੀ ਇੱਕ ਕਮਿਊਨਿਟੀ ਦੀ ਨਹੀਂ ਹੈ ਪੰਜਾਬ ਦੀ ਦਸਤਾਰ ਹੈ ਪੂਰੇ ਦੀ ਔਰ ਪਿੱਛੇ ਜੀ ਮੇਰੀ ਇੱਕ ਗੱਲ ਬੜੀ ਵਾਇਰਲ ਹੋ ਗਈ ਸੀ ਮੈਨੂੰ ਕਿਸੇ ਨੇ ਪੁੱਛਿਆ ਸੀ ਪੰਜਾਬ ਕਿਵੇਂ ਲਿਖੀਦਾ ਮੈਂ ਕਿਹਾ ਪੱਪੇ ਦੇ ਉੱਤੇ ਜਿਹੜੀ ਟਿੱਪੀ ਪੈਂਦੀ ਹੈ ਨਾ ਸਮਝੋ ਪੱਪੇ ਨੇ ਪੱਗ ਬਨ ਲਈ ਤੇ ਜੱਜੇ ਦੇ ਨਾਲ ਜਦੋਂ ਕੰਨਾ ਪੈਂਦਾ ਸਮਝੋ ਉਹਨੇ ਸ਼ਸ਼ਤਰ ਰਾਜ ਚ ਪੜ ਲਿਆ ਤੇ ਅੱਗੇ ਬੱਬਾ ਫਿਰ ਸਾਰੀ ਬਹਾਰਾਂ ਚ ਹਲਕਤ ਸਾਰੀ ਸੋ ਇਹ ਉਹ ਸਾਡੀ ਦਸਤਾਰ ਹੈ ਇਹਨੇ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਤੇ ਮੁਸੀਬਤ ਤਾਂ ਕਿਤੇ ਵੀ ਆ ਜਾਂਦੀ ਹੈ ਜਦੋਂ ਸਾਡੇ ਇੱਥੇ ਆ ਗਈ ਮੁਸੀਬਤ ਤੇ ਲੋਕ ਪਹਿਲੇ ਮੁਸੀਬਤ ਨਾਲ 2-4 ਦਿਨ ਇਕੱਲੇ ਜੂਝਦੇ ਰਹੇ ਕਿਉਂਕਿ ਪਾਣੀ ਰਾਹ ਨਹੀਂ ਸੀ ਦੇ ਰਿਆ ਉਸ ਤੋਂ ਬਾਅਦ ਤਾਂ ਫਿਰ ਸਾਡੀ ਕਮਿਊਨਿਟੀ ਨੇ ਹੱਥਾਂ ਤੇ ਚੁੱਕ ਲਿਆ ਉਹਨਾਂ ਨੂੰ ਕਿਸੇ ਨੂੰ ਕੋਈ ਦਿੱਕਤ ਆਉਣ ਨਹੀਂ ਦਿੱਤੀ ਲੋਕਾਂ ਕੋਲ ਰਾਸ਼ਨ ਪਾਣੀ ਵੀ ਵਾਧੂ ਕਰਤਾ ਮਾਲ ਡੰਗਰ ਲਈ ਜੋ ਪੱਠਾ ਤੱਥਾ ਸੀ ਉਹ ਵੀ ਵਾਧੂ ਕਰਤਾ ਤੇ ਜੋ-ਜੋ ਲੋੜਾਂ ਸੀ ਦਵਾਈਆਂ ਕੋਈ ਲੇਡੀਜ਼ ਨੂੰ ਸਮਾਨ ਚਾਹੀਦਾ ਕੋਈ ਬੰਦਿਆਂ ਨੂੰ ਚਾਹੀਦਾ ਜੋ-ਜੋ ਬੱਚਿਆਂ ਨੂੰ ਇੱਥੋਂ ਤੱਕ ਕਾਪੀਆਂ ਕਿਤਾਬਾਂ ਤੱਕ ਦੀ ਸੇਵਾ ਵੀ ਹੋਈ ਪਰ ਮੈਂ ਹਮੇਸ਼ਾ ਆਪਣੇ ਇੰਟਰਵਿਊ 'ਚ ਕਹਿੰਦਾ ਰਹੇ ਕਿ ਅਸਲੀ ਜ਼ਰੂਰਤ ਪੈਣੀ ਹੈ ਬਾਅਦ ਦੇ ਵਿੱਚ ਜਦੋਂ ਹੜ੍ਹ ਨਿਕਲ ਗਏ ਲੋਕ ਬਾਹਰ ਨਿਕਲਣੇ ਸ਼ੁਰੂ ਹੋ ਗਏ ਉਹ ਸੇਵਾ ਜਿਹੜੀ ਬੜੀ ਔਖੀ ਸੀ ਖੇਤਾਂ ਦੇ ਵਿੱਚ 6-6 ਫੁੱਟ 7-7 ਫੁੱਟ ਰੇਤ ਰੇਤ ਇਕੱਠੀ ਹੋ ਗਈ ਸਿਲਟ ਆ ਗਈ ਜਿਹਨੂੰ ਕਹਿੰਨੇ ਦਰਿਆਈ ਮਿੱਟੀ ਆ ਕੇ ਜੰਮ ਗਈ ਉੱਥੇ ਫਿਰ ਉਸ ਤੋਂ ਬਾਅਦ ਉਹ ਖੇਤ ਨੂੰ ਬੱਤਰ ਕਰਨ ਨੂੰ ਲੋਕਾਂ ਨੂੰ ਲੱਗਦਾ ਸੀ ਵੀ ਪਤ ਨਹੀਂ 2-2 3-3 ਸਾਲ ਲੱਗ ਜਾਣੇ ਆ ਪਰ ਸਦਕੇ ਜਾਈਏ ਸਾਡੇ ਪੰਜਾਬੀ ਸ਼ੇਰਾਂ ਦੇ ਵੀਰਾਂ ਦੇ ਜਿਨ੍ਹਾਂ ਨੇ ਹਿੰਮਤ ਮਾਰੀ ਤੇ ਉਹ ਇਦਾਂ ਕਰਤੇ ਨੇ ਰੜੇ ਐਨ ਵਾਹ ਵਾ ਕੇ ਵਾਣ ਐਡੇ ਸੋਹਣੇ ਕਰਦੇ ਵੀ ਲੱਗਦਾ ਹੀ ਨਹੀਂ ਕਦੇ ਇੱਥੇ ਕਦੀ ਕੋਈ ਮੁਸੀਬਤ ਵੀ ਆਈ ਸੀ ਸੋ ਅੱਜ ਜਿਹੜੇ ਮੌਕੇ ਤੇ ਅਸੀਂ ਇਕੱਠੇ ਹੋਏ ਆ ਇਹ ਦੁਬਈ ਤੋਂ ਸਪੈਸ਼ਲ ਸੰਗਤ ਚੱਲ ਕੇ ਆਈ ਹੈ ਜਿਹੜੀ ਟਰਾਂਸਪੋਰਟ ਕਮਿਊਨਿਟੀ ਹੈ ਦੁਬਈ ਦੀ ਔਰ ਕਾਰ ਫੇਅਰ ਸਾਡੇ ਸੁਰਗਵਾਸੀ ਵਾਸੀ ਸਾਹਿਬ ਹੁਣਾਂ ਦਾ ਪੂਰਾ ਇੱਕ ਪਰਿਵਾਰ ਨਾਲ ਜੁੜਿਆ ਹੋਇਆ ਔਰ ਜਿੰਨੀ ਵੀ ਸਾਡੀ ਤੇ ਡਰਾਈਵਰ ਕਮਿਊਨਿਟੀ ਹੈ ਦੁਬਈ ਦੀ ਇਹ ਸਾਰਿਆਂ ਨੇ ਰਲ ਕੇ ਇੱਕ ਹਮਲਾ ਮਾਰਿਆ ਇੱਥੇ ਆ ਕੇ ਮੈਨੂੰ ਲੱਗਦਾ ਆਪਾਂ ਕੋਈ 2000 ਪਿੰਡਾਂ ਦਾ ਟੀਚਾ ਮਿੱਥਿਆ ਸੀ ਸ਼ਾਇਦ ਉਸ ਤੋਂ ਜ਼ਿਆਦਾ 2.5 ਏਕੜ ਇਹ ਪਿੰਡ ਕਹਿ ਰਿਹਾ 2.5 ਏਕੜ ਦਾ ਟੀਚਾ ਮਿੱਥਿਆ ਸੀ ਉਸ ਤੋਂ ਵੀ ਜ਼ਿਆਦਾ ਜਿਹੜੀ ਜ਼ਮੀਨ ਹੈ ਉਹਨੂੰ ਵੰਤਰ ਕੀਤਾ ਜਾਏਗਾ ਔਰ ਲੋਕਾਂ ਨੂੰ ਖਾਦ ਬੀਜ ਔਰ ਡੀਜ਼ਲ ਜਿਹਦੀ ਜੋ ਰਿਕੁਆਇਰਮੈਂਟ ਹੈ ਉਹ ਇੱਕ ਕਮਿਊਨਿਟੀ ਦੇ ਰਹੀ ਹੈ ਔਰ ਇੱਥੇ ਗੁਰੂ ਸਾਹਿਬ ਗੁਰੂ ਨਾਨਕ ਦੇ ਚਰਨਾ ਦੇ ਵਿੱਚੋਂ ਮੇਰੇ ਮਾਲਕ ਦੇ ਘਰ ਚੋਂ ਜਦੋਂ ਇਸ ਚੀਜ਼ ਦਾ ਆਸ਼ੀਰਵਾਦ ਲੈ ਕੇ ਕੋਈ ਕੰਮ ਸ਼ੁਰੂ ਹੁੰਦਾ ਕਿਉਂਕਿ ਸੇਵਾ ਸ਼ੁਰੂ ਹੀ ਮੇਰੇ ਮਾਲਕ ਨੇ ਕੀਤੀ ਸੀ ਇਹਨਾਂ ਨੇ ਸ਼ਾਇਦ ਦੁਨੀਆ ਨੂੰ ਸੇਵਾ ਦਾ ਦਸਤੂਰ ਦੱਸਿਆ ਸੀ ਕੀ ਹੁੰਦਾ ਤੇ ਇਸ ਮਿੱਟੀ ਤੋਂ ਆਸ਼ੀਰਵਾਦ ਲੈ ਕੇ ਜਦੋਂ ਚੱਲੇ ਨੇ ਇਹ ਸਾਰੇ ਤਾਂ ਉੱਥੋਂ ਆਏ ਨੇ ਭਾਜੀ ਬਹਾਦਰ ਸਿੰਘ ਹਣੀ ਸਾਡੇ ਵੀਰ ਨੇ ਬਹੁਤ ਮਤਲਬ ਵੇਖਣ ਨੂੰ ਵੀ ਬਾਦਰੀ ਨੇ ਕਬੱਡੀ ਵੀ ਖੇਡਦੇ ਰਹੇ ਭਾਜੀ ਪਹਿਲਾਂ ਮੇਰੇ ਘਰ ਹਾਂ ਬਾਬਾ ਹਮ ਸਾंगे ਗਏ ਛੋਟਾ ਛੱਟ ਲੈਂਦਾ ਹੀ ਬੰਦਾ ਮੇਰੇ ਬੰਦਾ ਤੇ ਇਧਰ ਮੇਰਾ ਵੀਰ ਅਮਨ ਜਿੱਥੇ ਵੀ ਕਿਤੇ ਅਮਨ ਚੈਨ ਦੀ ਗੱਲ ਚੱਲਦੀ ਹੈ ਤਾਂ ਉੱਥੇ ਜ਼ਰੂਰ ਹੀ ਪਹੁੰਚਦੇ ਨੇ ਤੇ ਅੰਗਰੇਜ਼ ਸਿੰਘ ਭਾਜੀ ਹੁਣੀ ਸਾਡੇ ਤਰਸੀਬ ਲਿਆਏ ਨੇ ਨਾਲ ਤੇ ਗੁਰੂ ਘਰ ਦੀ ਜਦੋਂ ਗੱਲ ਕਰੀਏ ਤਾਂ ਭਾਈ ਸਾਹਿਬ ਜੀ ਸੁਣਦੇ ਆ ਨਾ ਕਿ ਚੱਲੀ ਕੁੱਲ ਬੇਦੀਆਂ ਤੇ ਬੇਦੀਆਂ ਦੀ ਕੁੱਲ ਸਾਡੇ ਪੰਜਾਬ ਦੀ ਹਮੇਸ਼ਾ ਸ਼ਰਮੌਰ ਰਹੇਗੀ ਸਿਰ ਦਾ ਤਾਜ ਰਹੇਗੀ ਸੋ ਉਸ ਬਲੱਡ ਲਾਈਨ ਚੋਂ ਆਂਦੇ ਨੇ ਇਹਨਾਂ ਨੂੰ ਵੀ ਨਮਨ ਇਸ ਧਰਤੀ ਨੂੰ ਵੀ ਇਸ ਥਾਂ ਨੂੰ ਔਰ ਇਹ ਸਾਰਾ ਕੁਝ ਜੋ ਵੀ ਮੈਂ ਤੁਹਾਨੂੰ ਦੱਸਿਆ ਹੈ ਲੋਕਲ ਸਪੋਰਟ ਤੋਂ ਬਿਨਾ ਕਦੇ ਪੋਸੀਬਲ ਨਹੀਂ ਹੋ ਸਕਦਾ ਜੇ ਤੁਹਾਨੂੰ ਲੋਕਲ ਸਪੋਰਟ ਨਾ ਹੋਵੇ ਤੇ ਭਾਜੀ ਨਿਰਮਲ ਸਿੰਘ ਸਾਡੇ ਕੋਲ ਨਾਲ ਨੇ ਸਾਡੇ ਇਹਨਾਂ ਨੇ ਇੱਥੇ ਸਾਰਾ ਆਰਗੇਨਾਈਜ਼ ਕੀਤਾ ਜੋ ਸਿਸਟਮ ਤਾਮਝਾਮ ਚਾਹੀਦਾ ਸੀ ਉਹ ਸਾਰਾ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਆਰਗੇਨਾਈਜ਼ ਕੀਤਾ ਔਰ ਬਾਕੀ ਵੀ ਸਾਰੇ ਤੁਸੀਂ ਪਿੱਛੇ ਚਿਹਰੇ ਦੇਖ ਰਹੇ ਹੋ ਤੁਸੀਂ ਇੱਧਰ ਭਾਜੀ ਰਣਜੀਤ ਸਿੰਘ ਕਾਲੂ ਸਾਹਿਬ ਦਾ ਅਮਰਜੋਤ ਸਿੰਘ ਗਿੱਲ ਹੁਣੀ ਭਾਜੀ ਹਰਵਿੰਦਰ ਸਿੰਘ ਹੁਣੀ ਤੇ ਇਹਨਾਂ ਦਾ ਤੇ ਮੈਂ ਦੱਸਿਆ ਭਾਜੀ ਦਾ ਤੇ ਇੱਧਰ ਭਾਜੀ ਬਲਰਾਜ ਗਿੱਲ ਸਾਹਿਬ ਅਪਾਰ ਸਿੰਘ ਆਲਖ ਸਾਹਿਬ ਸਾਹਿਬ ਕਮਲਜੀਤ ਸਿੰਘ ਜੀ ਵਾਹ ਵਾਹ ਮੈਂ ਕਹਿੰਦਾ ਲੋਕਲ ਸਪੋਰਟ ਤੋਂ ਬਿਨਾ ਚੀਜ਼ਾਂ ਕਦੇ ਹੋ ਨਹੀਂ ਸਕਦੀਆਂ ਕੋਈ ਨਾਮ ਭੁੱਲ ਵੀ ਰਿਆਂਗਾ ਚੇਰਮੈਨ ਭਾਗਵਾਨ ਚੇਰਮੈਨ ਅਰੇ ਸਾਡੇ ਸਾਥੀ ਰਹੇ ਨੇ ਜੀ ਅਸੀਂ ਇਕੱਠਿਆਂ ਨੇ ਕੰਮ ਵੀ ਕੀਤਾ ਜੀ ਮੈਂ ਸਭ ਤੇ ਇਹ ਜਜ਼ਬਾ ਦੇਖੋ ਕਿ ਪਿੱਛੇ ਜੌਂਡੀਅਰ ਖੜਾ ਹੈ ਜੀ 70 ਲੱਖ ਦਾ ਜੌਂਡੀਅਰ ਹੈ ਇਹ ਆਪਣੇ ਆਰ ਜੀ ਇੱਕ ਨਵੇਕਲਾ ਟਰੈਕਟਰ ਹੈ ਇਹ ਮਿਲਦਾ ਬੜੇ ਰੇਅਰ ਵਿਕਦੇ ਹੋਣਗੇ ਹਨਾ ਪੰਜਾਬ ਚ ਇੱਕ ਦੋ ਪੰਜਾਬ ਚ ਪਹਿਲਾਂ ਹੀ ਆਏ ਹਨ ਹਾਂਜੀ ਪੰਜਾਬ ਚ ਦੋ ਆਏ ਨੇ ਪੰਜਾਬ ਚ ਦੋ ਆਏ ਨੇ ਤੇ ਉਹ ਇੰਡੀਆ ਚ 10 ਨੇ ਸਰ ਨਿਰਮਲ ਸਿੰਘ ਜੀ ਲੈ ਕੇ ਆਏ ਨੇ ਵੀ ਜੋ ਸੇਵਾ ਇਹਨੇ ਨਿਭਾ ਦਣੀ ਇਹਨੇ ਦਸਾਂ 20 ਟਰੈਕਟਰ ਜਿੰਨਾ ਕੰਮ ਇੱਕੋ ਨੇ ਖਿੱਚ ਦੇਣਾ ਪਹਿਲੇ ਦਿਨ ਤੋਂ ਇੱਥੇ ਆਈ ਸੀ ਉਹ ਹੀ ਕਹਿੰਦੇ ਪਹਿਲੇ ਦਿਨ ਤੋਂ ਇੱਥੇ ਸੇਵਾ ਦੇ ਵਿੱਚ ਸੋ ਇਹ ਜਜ਼ਬਾ ਜਿਹੜਾ ਇਹ ਸਿਰਫ ਮੇਰੇ ਮਾਲਕ ਬਖਸ਼ ਦੇ ਨੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਤੇ ਗੁਰੂ ਨਾਨਕ ਸਾਹਿਬ ਦੀ ਸਾਜੀ ਨਵਾਜੀ ਸਾਰੀ ਕੌਮ ਹੈ ਔਰ ਉਹਨਾਂ ਦਾ ਵਰਸੋਇਆ ਨਗਰ ਅਸੀਂ ਹਮੇਸ਼ਾ ਅਮਨ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਕਿ ਇਦਾਂ ਦੀ ਮੁਸੀਬਤ ਕਦੇ ਪ੍ਰਮਾਤਮਾ ਆਵੇ ਨਾ ਨੀ ਮਿਹਰ ਕਰਿਓ ਤੇ ਜੇ ਕਦੇ ਕੋ ਦੁੱਖ ਦੀ ਘੜੀ ਆਉਂਦੀ ਤਾਂ ਸਾਨੂੰ ਇਦਾਂ ਹੀ ਸਾਰਿਆਂ ਨੂੰ ਇਕੱਠੇ ਰੱਖਿਓ ਸੀ ਪਤਾ ਨਹੀਂ ਅੱਜ ਇਹਨਾਂ ਨੂੰ ਲੋੜ ਅਸੀਂ ਆਏ ਹਾਂ ਕੱਲ ਨੂੰ ਮੈਨੂੰ ਲੋੜ ਹੈ ਤੇ ਇਹ ਵੀ ਆਉਣਗੇ ਸਾਰੇ ਸੋ ਅਸੀਂ ਇਹ ਜੀ ਨੂੰ ਜੀ ਆ ਇਦਾਂ ਹੱਥ ਨੂੰ ਹੱਥ ਹੈ ਸੋ ਵਾਹਿਗੁਰੂ ਗਰਦਾਸ ਕਰਦੇ ਹਾਂ ਕਿ ਇਹਨਾਂ ਦੀ ਮਨੋ ਕਾਮਨਾ ਪੂਰੀਆਂ ਹੋਣ ਜਿਹੜੀ ਸੰਗਤ ਦੁਬਈ ਤੋਂ ਚੱਲ ਕੇ ਵੀ ਆਈ ਹੈ ਪਰ ਜਿਹੜੇ ਇੱਥੋਂ ਆਪਣਾ ਸਾਰਾ ਸਾਥ ਦੇ ਰਹੇ ਨੇ ਔਰ ਲੋਕਲ ਜਿਨ੍ਹਾਂ ਨੇ ਸਾਰਾ ਐਡਮਿਨਿਸਟ੍ਰੇਸ਼ਨ ਦੇਖਿਆ ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਨ ਆਇਆ ਜੀ ਸੋ ਸੇਵਾ ਜੇ ਚੱਲ ਰਹੀ ਹੈ ਨਿਰੰਤਰ ਜਾਰੀ ਰਹਿਣੀ ਹੈ ਪਰ ਜਿੰਨੀ ਨਿਭ ਗਈ ਹੈ ਉਹਦੇ ਲਈ ਇੱਕ ਰੀਚਕਾਰਾ ਛੱਡਦੇ ਆਂ ਜੀ ਆਪਾਂ ਬੋਲੇ ਸੋ ਨਿਹਾਲ ਸਬਕ ਨਾ ਗੁਰੂ ਰੂਪ ਸਾਧ ਸੰਗਤ ਜੀ ਦੇਸਾ ਪ੍ਰਦੇਸਾਂ ਦੀਆਂ ਸੰਖਿਆ ਨੂੰ ਦਾਸ ਕੋਤੇ ਬੁਲਾਉਂਦਾ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਬੜੀ ಅಪਾਰ ਕਿਰਪਾ ਹੈ ਜੋ ਮਹਾਰਾਜ ਨੇ ਬਾਣੀ ਜੀ ਲਿਖਿਆ ਸੇਵਕ ਉਹ ਸੇਵਾ ਬਣਾਈ ਹੁਕਮ ਅਬੂਜ ਪਰਮ ਪਦ ਪਾਈ ਇਹ ਜਿਨੂੰ ਸੇਵਾ ਦਾ ਹੁਕਮ ਹੁੰਦਾ ਹੈ ਨਾ ਮਹਾਰਾਜ ਆਪ ਹੀ ਬਸ ਜਾਂਦੇ ਨੇ ਅੰਦਰ ਤੇ ਉਦੋਂ ਸੇਵਾ ਫਿਰ ਗੁਰੂ ਨਾਨਕ ਸਾਹਿਬ ਆਪ ਹੀ ਉਹਨਾਂ ਦੇ ਬਸ ਜਿੱਤੇ ਆਪ ਹੀ ਕਰਾ ਲੈਂਦੇ ਨੇ ਜਿਸ ਤਰ੍ਹਾਂ ਉਹਨਾਂ ਦੁਬਈ ਟਰਾਂਸਪੋਰਟ ਤੇ ਕਾਰ ਫੇਰ ਤੇ ਉਹਨਾਂ ਨੇ ਜਿਸ ਤਰ੍ਹਾਂ ਮੇਅਰ ਕੀਤੀ ਉਹ ਕਹਿੰਦੇ ਨਾ ਆਪਣਾ ਕੀ ਆ ਕਸ਼ੂ ਨਾਏ ਜੈਸੋ ਪੁਰਾਣੀ ਲੋਟਿਆ ਕੋਈ ਆਪਣਾ ਕੀਤਾ ਨਹੀਂ ਹੁੰਦਾ ਲੇਕਿਨ ਉਹ ਪਰਮਾਤਮਾ ਆਪ ਹੀ ਵਸ ਜਾਂਦਾ ਤੇ ਫਿਰ ਜਦੋਂ ਆਪ ਵਸ ਜਾਂਦਾ ਨਾ ਤੇ ਫਿਰ ਉਹ ਗੁਰੂ ਨਾਨਕ ਸਾਹਿਬ ਦੀ ਜੋਤ ਅੰਦਰ ਹੀ ਆ ਜਾਂਦੀ ਹੈ ਅੱਜ ਜਿਹੜਾ ਗੁਰੂ ਨਾਨਕ ਸਾਹਿਬ ਜਿਹੜਾ ਕਿਸਾਨ ਜਿਹੜਾ ਫੰਡ ਕੇ ਸ਼ੇਪ ਉਹ ਕਿਰਤ ਕਰੋ ਦਾ ਜਿਹੜਾ ਨਾਰਾ ਗੁਰੂ ਨਾਨਕ ਸਾਹਿਬ ਨੇ ਲਾਇਆ ਸੀ ਅੱਜ ਉਹ ਅੱਜ ਜੀ ਹਮਦਰਟੀ ਜੀ ਕਿਰਪਾ ਜੋ ਉਥੋਂ ਦੀਆਂ ਸੇਵਾ ਕਰ ਰਹੀਆਂ ਨੇ ਦਾਸ ਅਸੀਂ ਫਲੈਟ ਦੇ ਵਿੱਚ ਤੁਹਾਡੇ ਨਾਲ ਜਿਹੜਾ ਜਿਨ੍ਹਾਂ ਨੇ 70 ਲੱਖ ਦੀ ਸੇਵਾ ਤੇ ਟਰੈਕਟਰ ਭੇਜਿਆ ਡੇ ਵੱਡੇ ਵੱਡੇ ਜਿਹਨੇ ਕਾਦੀ ਵਿੱਚ ਮੋਰ ਹਲਕਿਆਂ ਦੇ ਵਿੱਚ ਵੀ ਜਿੱਤੇ ਹਰ ਮਾਰੇ ਦੀ ਕਿਰਪਾ ਉਹਨਾਂ ਦੀ ਜਮਾਟੀ ਜਿਹੜੀ ਉਹਨਾਂ ਦੀ ਟੀਮ ਦਾ ਆਪਣੇ ਜਿਹੜੇ ਜਾਣਿਆ ਅੱਜ ਵੀ ਜਿਹੜੇ ਆਪਣੇ ਟਰੱਕ ਭਾਈਚਾਰੇ ਦੇ ਵਿੱਚ ਡਰਾਈਵਰ ਭਾਈਚਾਰੇ ਦੇ ਵਿੱਚ ਉਹਨਾਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਹੈ ਕਿ ਜੋ ਉਹਨਾਂ ਨੇ ਇੱਥੇ ਆ ਕੇ ਕਿਸਾਨਾਂ ਦੀ ਜੋ ਜੋ ਆਪਣੇ ਪੰਜਾਬ ਦੀ ਆਪਣੇ ਘਰ ਨੂੰ ਸੰਭਾਲਿਆ ਕਿਉਂਕਿ ਕਮਿਊਨਿਟੀ ਸੇਵਾ 2.5 ਹਜ਼ਾਰ ਏਕੜ ਉਹਨਾਂ ਨੇ ਆਪਣਾ ਟੀਕਾ ਰੱਖਿਆ ਕਿ ਆਪਾਂ 2.5 ਹਜ਼ਾਰ ਦੇ ਵਿੱਚ ਜਿਹੜੀ ਹੈ ਉਹਦੇ ਬੀਜਾਂਗੇ ਸਾਰੀ ਉਹਦਾ ਡੀਜ਼ਲ ਉਹਦਾ ਖਾਦ ਉਹਦੀ ਬੀ ਉਹ ਸਾਰੀ ਪ੍ਰੋਵਾਈਡ ਕਰਾਂਗੇ ਇਹ ਇੱਕ ਬੜੀ ਵੱਡੀ ਵੇ ਗੁਰੂ ਮਾਰੇ ਕਿਰਪਾ ਕਰਨ ਉਹਨਾਂ ਸਾਭ ਨੂੰ ਇਸੇ ਤਰ੍ਹਾਂ ਬਖਸ਼ਿਸ਼ ਕਰਨ ਜਿਨੇ ਬਚਨ ਨਾਲ ਗੁਰਪ੍ਰੀਤ ਦਾ ਵੀ ਬਹੁਤ ਧੰਨਵਾਦ ਕਰਦਾ ਜੋ ਫੌਸਲਾ ਕਰਨ ਦੀ ਹੌਣ ਦੇਣ ਆਏ ਨੇ ਸਾਨੂੰ ਇਹਨੇ ਬਚਨ ਕਰਦੇ ਦਾਸ ਪੱਤੇ ਬੁਲਾਉਂਦਾ ਹੈ ਇਹ ਦਿਨ ਸਾਰੀ ਉਹਨਾਂ ਦੀ ਟੀਮ ਦਾ ਧੰਨਵਾਦ ਕਰਵਾ ਇਹਨੇ ਬਚਨ ਕਰਦੇ ਦਾਸ ਪੱਤੇ ਬੁਲਾਉਂਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ